ਬਾਈ ਆ ਬੱਕਰੀਆਂ ਲੈਤੀਆਂ ਬਾਈ ਤੂੰ। ਕਿਹੜਾ ਪਿੰਡ ਆ ਤੇਰਾ?
ਆਪਣਾ ਪਿੰਡ ਮਹਾਰਾਜ ਆ ਬਾਈ ਜੀ, ਕੋਠੇ ਮਾਨ ਸਿੰਘ ਵਾਲੇ।
ਠੀਕ ਹੈ ਜੀ।
ਆ ਦੋ ਬੱਕਰੀਆਂ ਬਾਈ ਬਲਵਿੰਦਰ ਸਿੰਘ ਨੂੰ ਦਿੱਤੀਆਂ ਲਹਿਰੇ ਵਾਲੇ ਨੂੰ।
ਕਿੰਨੇ ਦਿੱਤੀਆਂ ਦੱਸ ਦੇ।
ਰੁਪਏ ਤੀਹ ਹਜ਼ਾਰ ਦੀਆਂ ਦਿੱਤਾ ਜੋੜਾ ਬੱਕਰੀਆਂ ਦਾ।
ਠੀਕ ਹੈ। ਕੀ ਡਿਟੇਲ ਕੀ ਇਹਨਾਂ ਦੀ, ਗੱਭਣ ਗੁੱਭਣ ਕੀ ਆ?
ਗੱਭਣ ਨਹੀਂ ਬਈ, ਇੱਕ ਬੱਕਰੀ ਗੱਭਣ ਹੈ ਦੋ ਮਹੀਨਿਆਂ ਦੀ, ਇਹਦੇ ਮਗਰ ਬੱਚਾ ਗਾ।
ਇਹਦੇ ਮਗਰ ਬੱਚਾ।
ਇਹਦੇ ਮਗਰ ਬੱਚਾ।
ਹਾਂਜੀ।
ਕਹਿਰਾ ਬੱਚਾ ਬਾਈ ਜਾਵਾਂ।
ਕਾਇ ਦੰਦਾਂ ਚ ਹੈ?
ਕਹਿ ਦਿੰਦੇ ਨੇ ਆਹ ਸੀ ਆਹ ਸੀ।
ਪੂਰੇ ਆ।
ਆ ਬੱਚਾ ਜੀ।
ਪੂਰੇ ਦੰਦ।
ਪੂਰੇ ਦੰਦ, ਠੀਕ ਹੈ।
ਅੱਠ ਅੱਠ ਦੰਦ, ਨਵੇਂ ਦੰਦ ਆ ਬਾਈ।
ਕਿੰਨੇ ਸੂਏ ਆ?
ਆ ਬੱਕਰੀ ਤੀਜੇ ਦੇ ਸੂਏ ਦਊਗੀ, ਚੌਥੇ ਹੋਊ ਵੱਧ ਤੋਂ ਵੱਧ।
ਆਹ ਤੇ ਉਹ ਦਿੱਤੀਆਂ ਨੇ।
ਆ ਤੀਜੇ ਸੂਏ ਦਾ ਗਾਰੰਟੀ ਆ ਤੀਜੇ।
ਠੀਕ ਹੈ।
ਇਹ ਕਰੂਗਾ ਤੇਰੇ।
ਤੇਰੀ ਪਰੇ ਨੂੰ ਮਾੜਾ।
ਆਈ ਵੀ ਆਪਣੇ ਕੋਲ।
ਵੇਖਣੀਆਂ
ਆ ਬੱਕਰੀ ਖੀਰਦੀ ਆ।
ਪੂਰੀ ਮਾੜਾ ਜਿਹਾ।
ਆ ਬੱਕਰੀ ਖੀਰਦੀ ਆਈ ਵੀ ਬਾਈ ਆਪਣੀ। ਬੱਕਰੀਆਂ ਦੇਖੋ ਬਈ, ਚੰਗੀਆਂ ਬੱਕਰੀਆਂ।
ਨਹੀਂ, ਕੰਨ ਕੁੰਨ ਵਧੀਆ ਲੰਬੇ ਨੇ।
ਹਾਂਜੀ, ਪੂਰੇ ਆ ਦੇਖੋ।
ਕੰਨਾਂ ਸਕੀਨ ਆ, ਠੀਕ ਆ।
ਕੰਨ ਹੈਗੇ ਨੇ ਘੱਟੋ ਘੱਟ ਚੌਦਾਂ ਚੌਦਾਂ ਸਾਢੇ ਚੌਦਾਂ।
ਬਾਈ ਨੂੰ ਖੁਸ਼ ਹੋ ਕੇ ਬੱਕਰੀਆਂ ਦਿੱਤੀਆਂ ਬਾਈ, ਤੀਹ ਹਜ਼ਾਰ ਰੁਪਏ ਦੀਆਂ ਬਾਈ ਨੇ ਖੁਸ਼ ਹੋ ਕੇ ਦਿੱਤੀਆਂ।
ਮੈਂ ਪੱਖੋਂ ਦਾ ਵੀ ਸਿਰ।
ਚੰਗਾ ਪਸ਼ੂ ਆ। ਮਹਾਰਾਜ ਨੂੰ ਚੜ੍ਹਦੀ ਕਲਾ ਰੱਖੇ।
ਬਾਈ ਵੇਚਣ ਵਾਸਤੇ ਲਈਆਂ, ਘਰੇ ਰੱਖਣ ਨੂੰ?
ਹਾਂਜੀ।
ਘਰੇ ਰੱਖਣ ਨੂੰ ਕਿ ਵੇਚਣ ਵਾਸਤੇ?
ਨਾ, ਵੇਚਣੇ ਹੁੰਦੇ ਬਾਈ, ਕੰਮ ਕਰਦੇ ਵੇਚਣੇ।
ਵੇਚਣ।
ਕਾਫੀ ਚਿਰ
ਦੋ ਰੁਪਏ ਬਾਈ ਸਾਰੇ ਨੂੰ ਆਏ ਦੋ ਰੁਪਏ ਬਣਦੇ ਆ ਹੁਣ, ਦੋ ਰੁਪਏ ਮਾਰੇ ਨਾ ਕਰਦੇ ਸਾਰਾ।
ਨੰਬਰ ਬੋਲ ਦਿਓ ਉਹਦਾ।
ਨੰਬਰ ਮੇਰਾ ਸਤਾਨਵੇਂ ਅੱਠ ਸੌ ਛੇ ਪੰਜਾਹ ਪੰਜ ਇਕੱਤੀ।
ਠੀਕ।
ਸਤਾਨਵੇਂ ਅੱਠ ਸੌ ਛੇ ਪੰਜਾਹ ਪੰਜ ਇਕੱਤੀ।
ਮੰਨ ਲਓ ਜੇ ਕਿਸੇ ਨੇ ਖਰੀਦਣੀਆਂ ਖਰੀਦ।
ਹਾਂ ਹਾਂ, ਦੇ ਦਾਂਗੇ।
ਸਤਾਨਵੇਂ ਅੱਠ ਸੌ ਛੇ ਪੰਜਾਹ ਪੰਜ ਇਕੱਤੀ, ਤੈਨੂੰ ਫੋਨ ਲਾ ਕੇ ਪੁੱਛ ਲਾ, ਕਹਿੰਦੇ ਨੇ ਬਾਈ ਤੇਰੀ
ਵਪਾਰ ਲੈਣ ਦਾ ਕੰਮ ਕਰਦੇ ਆਪਾਂ?
ਹਾਂ।
ਕਾਫੀ ਟਾਈਮ ਤੋਂ ਕਰਦੇ।
ਬਾਬਾ ਤੀਹ ਪੈਂਤੀ ਸਾਲ ਹੋ ਗਏ।
ਠੀਕ ਹੈ।
ਕਿੰਨਾ ਨੰਬਰ ਆਈ ਤੁਹਾਡਾ?
ਸਤਾਨਵੇਂ
ਅੱਠ ਸੌ
ਛੇ ਪੰਜਾਹ ਪੰਜ ਇਕੱਤੀ।
ਛੇ ਪੰਜਾਹ